ਮੇਰਾ ਜੋਗਿੰਦਰ ਸਿੰਘ।
ਸਰ, ਜਿਹੜਾ ਤੁਸੀਂ ਸਿਲੰਡਰ ਬਾਹਰ ਰੱਖਿਆ, ਉਹਦੇ ਬਾਰੇ ਕੀ, ਕਾਹਦੇ ਵਾਸਤੇ ਰੱਖਿਆ ਜੀ?
ਭਾਜੀ, ਅੱਗ ਲੱਗੀ ਇਸੇ ਕਰਕੇ ਨਾਲ ਦੇ ਘਰਾਂ ਦੇ ਸਾਰਿਆਂ ਨੇ ਲੱਗਿਆ ਜੀ।
ਜੀ।
ਹੁਣ ਸਾਰੇ ਘਰ ਲੈ ਗਏ ਜੀ, ਹੁਣੀ ਰੱਖੇ ਜੀ।
ਤੇ ਫਾਇਰ ਬ੍ਰਿਗੇਡ ਵਗੈਰਾ ਹਲੇ ਆਈ ਨਹੀਂ ਕੋਈ?
ਆ ਗਈ ਜੀ, ਅੰਦਰ ਤੇ ਅੱਗ ਬੁਝਾਉਂਦੇ ਪਏ ਵੈਸੇ।
ਕਿੰਨੀ ਦੇਰ ਹੋ ਗਈ ਅੱਗ ਲੱਗੇ ਨੂੰ?
ਹੋ ਗਿਆ ਮੇਰੇ ਹਿਸਾਬ ਨਾਲ ਅੱਧਾ ਪੌਣਾ ਘੰਟਾ ਤਾਂ ਲੱਗ ਗਿਆ ਜੀ।
ਨਹੀਂ, ਕਿੰਨਾ ਦੇਖਦੇ ਹੋ ਸਰ, ਹੁਣ ਥੋੜੇ ਦਿਨ ਪਹਿਲਾਂ, 10 ਦਿਨ ਪਹਿਲਾਂ ਵੀ ਅੱਗ ਬਹੁਤ ਭਿਆਨਕ ਅੱਗ ਲੱਗੀ ਸੀਗੀ, ਅੱਜ ਫੇਰ ਅੱਗ ਲੱਗ ਗਈ ਹੈ।
ਸੈਕਿੰਡ ਟਾਈਮ ਲੱਗੀ ਜੀ।
ਹਾਂਜੀ, ਜਿੱਦਾਂ ਹਾਂਜੀ।
10 ਦਿਨ ਪਹਿਲੇ ਲੱਗੀ ਸੀ ਜੀ। ਹਾਂਜੀ।
ਕੋਈ ਕਾਰਨ ਪਤਾ ਲੱਗਿਆ ਕਿ ਇਸ ਕਰਕੇ ਅੱਗ ਲੱਗ ਰਹੀ ਹੈ ਦੁਬਾਰਾ?
ਸਰ, ਵੇਸਟ ਮਟੀਰੀਅਲ ਹੈਗਾ, ਇਸ ਕਰਕੇ ਉੱਥੇ ਸਪਾਰਕ ਫਿਰ ਤੋਂ ਫੜੀ ਹੈ, ਸਿੱਧੀ ਜੀ ਗੱਲ ਹੈ ਸਰ। ਵੇਸਟ ਮਟੀਰੀਅਲ ਕਲੀਅਰ ਨਹੀਂ ਕੀਤਾ, ਜਿਸ ਕਰਕੇ ਹੋਇਆ ਜੀ।
ਤੇ ਮਾਲਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ? ਪ੍ਰਸ਼ਾਸਨ ਨੂੰ ਕੋਈ ਦਿੱਤੀ ਗਈ ਕੰਪਲੇਂਟ ਵਗੈਰਾ?
ਸਰ, ਅਸੀਂ ਆਪਣੇ ਸਿਗਨੇਚਰਸ ਵਗੈਰਾ ਜਿਹੜੇ ਲੋਕਲ ਬੰਦੇ ਹੈਗੇ, ਜਿਹੜੇ ਮਿੱਤਰ ਹੈਗੇ, ਸਰ ਨੂੰ ਕਰਕੇ ਦਿੱਤਾ ਹੋਇਆ ਕਾਰਵਾਈ ਕਰਨ ਲਈ ਸਰ।
ਜੀ।
ਤੇ
ਇਹਨੇ ਕੰਪਲੇਂਟ ਵਗੈਰਾ ਦਿੱਤੀ ਪੁਲਿਸ ਨੂੰ ਕੋਈ?
ਸਰ, ਅਸੀਂ ਡਾਕੂਮੈਂਟਸ ਜਿਹੜੇ ਆਏ ਸੀ ਕਿ ਬੰਦੇ, ਅਸੀਂ ਸਾਈਨ ਕਰਕੇ ਦਿੱਤੇ ਹੋਏ ਸਰ ਡੀਸੀ ਦਫ਼ਤਰ ਦੇਣ ਲਈ ਸਰ।
ਜੀ।
ਹੁਣ ਸਾਨੂੰ ਕਿਹਾ ਗਿਆ ਸੀ ਕਿ ਸਾਰਿਆਂ ਨੂੰ ਬੁਲਾਇਆ ਜਾਏਗਾ ਸਰ। ਇਸ ਕਰਕੇ ਸਰ, ਇਸ ਵੇਲੇ ਤਾਂ ਸਾਨੂੰ ਕੋਈ ਮੈਸੇਜ ਨਹੀਂ ਮਿਲਿਆ ਤਾਂ ਕਿ ਅਸੀਂ ਜਾ ਸਕੀਏ।
ਨਹੀਂ, ਜਿੱਦਾਂ ਕਿ ਭਾਜੀ ਅੱਜ ਫੇਰ ਦੁਬਾਰਾ ਉਸੇ ਜਗ੍ਹਾ ਤੇ ਅੱਗ ਲੱਗ ਗਈ ਹੈ, ਉਤੋਂ ਰਿਹਾਇਸ਼ੀ ਏਰੀਆ, ਜੇ ਰਾਤ ਦਾ ਟਾਈਮ ਹੁੰਦਾ ਤਾਂ ਉਹ ਤੇ ਕੀ ਕਰਨਾ ਸੀ ਪ੍ਰਸ਼ਾਸਨ ਨੂੰ? ਕੀ ਦੇਖਦੇ ਤੁਸੀਂ?
ਸਰ, ਅਸੀਂ ਤਾਂ ਇਹੀ ਦੇਖਣਾ ਸਰ, ਨੁਕਸਾਨ ਤਾਂ ਹਰ ਬੰਦੇ ਦਾ ਜੀ। ਟਾਈਮ ਦੀ ਬਰਬਾਦੀ, ਅਸੀਂ ਜੌਬ ਕਰਨ ਵਾਲੇ ਬੰਦੇ ਹਾਂ ਜੀ।
ਅੱਛਾ ਜੀ।
ਕੁਦਰਤੀ ਇਹ ਹਾਦਸਾ ਹੋਇਆ, ਅਸੀਂ ਸੀਗੇ ਉਸ ਵੇਲੇ ਤੱਕ।
ਜੀ।
ਜੀ।
ਧੂੰਆਂ ਨਿਕਲ ਰਿਹਾ ਤੁਸੀਂ ਤੇ ਤੁਸੀਂ ਫੈਕਟਰੀ ਮਾਲਕਾਂ ਨਾਲ ਕਦੀ ਗੱਲ ਨਹੀਂ ਕੀਤੀ ਕਿ ਉਸ ਦਿਨ ਦੇ
ਹਾਂਜੀ ਭਾਈ, ਉਦਾਂ ਦਾ ਬਿਨਾਂ ਕਰਦੇ ਥੋੜਾ ਭਾਈ ਮੀਟਿੰਗ ਹੋਈ ਆ, ਬੈਠ ਕੇ ਕਰਦੇ ਆ ਕਾਰਵਾਈ, ਕੋਈ ਗੱਲ ਨਹੀਂ।
ਨਹੀਂ, ਜਿੱਦਾਂ ਭਾਈ ਮੀਟਿੰਗ ਪਿੱਛੇ ਜੀ ਥੋੜੇ ਦਿਨ ਪਹਿਲਾਂ ਹੋਈ ਸੀਗੀ ਮੀਟਿੰਗ, ਉਹਦੇ ਵਿੱਚ ਭਾਜੀ ਕੋਈ ਜਿੱਦਾਂ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਮੁਆਵਜ਼ਾ ਹੱਲ ਉਹ ਕਰਾ ਦਾਂਗੇ ਸਾਰਿਆਂ ਨੂੰ।
ਹਾਂਜੀ ਹਾਂਜੀ। ਨਹੀਂ ਜੀ, ਉਹ ਕਹਿੰਦੇ ਸਾਡੇ ਕੋਲ 25 ਸਾਲ ਹੋ ਗਏ, ਅਸੀਂ ਇੱਥੇ ਗੋਦਾਮ ਰੱਖਿਆ ਹੋਇਆ ਤੇ ਉਹ ਆਪਣੀ ਮਰਜ਼ੀ ਨਾਲ ਚੱਲਦੇ ਪਏ ਭਾਜੀ, ਹਜੇ ਸਾਡੀ ਸੁਣਵਾਈ ਨਹੀਂ
ਅੱਛਾ ਜੀ।
ਤੇ ਨੁਕਸਾਨ ਕਿੰਨਾ ਕੁ ਹੋਇਆ ਭਾਜੀ?
ਹੈਗੀ ਕੋਈ ਵੀ।
ਕਿੰਨੇ ਮਹੱਲੇ ਵਾਲਿਆਂ ਦਾ ਨੁਕਸਾਨ ਹੋਇਆ?
ਨੁਕਸਾਨ ਤਾਂ ਭਾਈ ਆ ਲਾਗੇ ਲਾਗੇ ਸਾਰੇ ਪੰਜ ਛੇ ਘਰਾਂ ਦਾ ਹੋਈ ਗਿਆ।
5-6 ਘਰਾਂ ਦਾ ਹੀ ਹੋ ਗਿਆ।
ਕਿ ਨਾਲ ਦੇ ਜਿਹੜੇ ਲੱਗਦੇ ਘਰ, ਉਹਨਾਂ ਦਾ ਵੀ ਨੁਕਸਾਨ ਹੋਇਆ?
ਉਹ ਤੁਸੀਂ ਦੇਖ ਲਓ ਪਿੱਛੇ ਜਾ ਕੇ। ਹਾਂਜੀ, ਪਲਾਟ ਦੀ ਕੰਧ ਤੇ ਤੁਸੀਂ ਦੇਖ।
ਜਿੰਨੇ ਜਿੰਨੇ ਲੱਗਦੇ ਟੂ ਸਾਈਡਡ ਸਾਰਿਆਂ ਦਾ ਨੁਕਸਾਨ ਹੀ ਆ ਸਰ।
ਤੇ ਨੀਚੋਂ ਅੱਗ ਥੱਲੇ ਅੱਗ ਸੀ, ਉੱਪਰ ਆ ਗਈ।
ਨਹੀਂ, ਜਿੱਦਾਂ ਕਿ ਸਰ ਥੋੜੇ ਦਿਨ ਪਹਿਲਾਂ ਵੀ ਅੱਗ, ਥੋੜਾ ਹਫਤਾ 10 ਦਿਨ ਹੀ ਹੋਏ, ਅੱਗ ਲੱਗੀ ਸੀਗੀ।
ਕੋਲਾ ਖਾਲੀ ਕੀਤੀ। ਹਾਂਜੀ, 11 ਦਿਨ ਪਹਿਲਾਂ ਸਰ।
ਜਿਹੜੀ ਬਾਰ-ਬਾਰ ਅੱਗ ਲੱਗਣ ਦਾ ਕਾਰਨ ਕੀ ਹੈ ਸਰ?
ਉਹ
ਇਹ ਸਾਰੇ ਪਲਾਸਟਿਕ ਦਾ ਕਬਾੜ ਸੀ ਇੱਥੇ ਜੀ।
ਜੀ।
ਹਾਂਜੀ, ਜਿੰਨਾ ਵੀ ਆ ਰਬੜ ਰੁਬੜ ਸਭ ਇੱਥੇ।